ਆਹ ਜੀ ਕਨੇਡਾ ਦੇ ਮੂਲ ਨਿਵਾਸੀ ਜਿਹੜੇ ਇੱਥੋਂ ਦੇ ਪੱਕੇ ਵਸਨੀਕ ਨੇ, ਆਹ ਦੇਖੋ ਸੜਕਾਂ ਦੇ ਉੱਤੇ ਕਿਵੇਂ ਰੁਲਦੇ ਫਿਰਦੇ ਨੇ। ਇੱਥੋਂ ਦੀਆਂ ਸਰਕਾਰਾਂ ਨੇ ਇਹਨਾਂ ਨਾਲ ਧੱਕਾ ਕੀਤਾ, ਤਾਂ ਕਰਕੇ ਇਹਨਾਂ ਦੇ ਆਹ ਹਾਲ ਹੋਏ ਪਏ ਨੇ ਅੱਜ ਕੱਲ੍ਹ।
ਇੱਧਰ ਕਰੇ
ਆਹ ਵੇਖੋ, ਇਹ ਆ ਵਿਨੀਪੈਗ ਸ਼ਹਿਰ ਦਾ ਡਾਊਨਟਾਊਨ। ਬੁਰਾ ਹਾਲ ਆ। ਇੱਧਰ ਥੋੜੀ ਦੂਰ ਹੀ ਆਪਾਂ ਤੁਹਾਨੂੰ ਦਿਖਾ ਕੇ ਵੀ ਲੈ ਕੇ ਆਵਾਂਗੇ ਇਸ ਤੋਂ ਬਾਅਦ। ਉੱਥੇ ਇਹਨਾਂ ਨੇ ਟੈਂਟ ਲਾ ਰੱਖੇ ਨੇ, ਟੈਂਟਾਂ ਦੇ ਵਿੱਚ ਰਹਿੰਦੇ ਨੇ ਇਹ। ਇੰਨਾ ਬੁਰਾ ਹਾਲ ਹੈ ਇਹਨਾਂ ਦਾ।
ਦੇਖ, ਖੜ ਜਾ, ਤੈਨੂੰ ਗਾਹਾਂ ਦਿਖਾਊਂਗਾ ਝੰਡੇ। ਉਹ ਆ ਨਾ ਅੱਜ ਉਹ ਡੇ ਆ ਦੂਜਾ। ਅੱਗੇ ਵੱਡੇ ਝੰਡੇ ਦਿਖਾਊਂਗਾ ਤੁਹਾਨੂੰ ਮੈਂ।
ਅੱਛਾ,
ਉਹ ਅੱਜ ਵੈਟਰਨ ਡੇ ਆ ਤਾਂ ਕਰਕੇ ਉਹਨਾਂ ਦੇ ਸਨਮਾਨ ਵਾਸਤੇ ਸਾਰੇ ਅੱਜ ਕਨੇਡਾ 'ਚ ਜਿੰਨੇ ਆਹ ਝੰਡੇ ਵੱਡੇ ਲੱਗੇ ਹੋਏ ਸਾਰੇ ਹਾਫ ਕੀਤੇ ਹੋਏ, ਅੱਧੇ ਨੀਵੇਂ ਕੀਤੇ ਹੋਏ ਉਹਨਾਂ ਨੇ।
ਓਕੇ ਓਕੇ।
ਉਹ ਪਾ ਦੀ ਅੱਜ।
ਇਹਦਾ ਕੀ ਚੱਕਰ ਸੀਗਾ ਵੀ? ਹਾਂਜੀ,
ਇਹ ਜਿਹੜੇ ਇੱਥੇ ਦੇ ਫੌਜੀ ਸ਼ਹੀਦ ਹੋਏ ਆ ਇਹਨਾਂ ਦੀਆਂ ਜੰਗਾਂ 'ਚ ਜਾਂ ਕਿਤੇ ਵੀ, ਉਹਨਾਂ ਵਾਸਤੇ ਇਹ ਦਿਨ ਮਨਾਉਂਦੇ ਇਹ।
ਹਾਂ ਹਾਂ,
ਜਿਵੇਂ ਆਪਣੇ ਕਾਰਗਿਲ ਦਿਵਸ ਮਨਾਉਂਦੇ ਆ ਜਾਂ ਕੁਛ, ਉਵੇਂ ਇਹਨਾਂ ਦਾ ਇੱਥੇ ਵੈਟਰਨ ਡੇ ਹੁੰਦਾ ਵਾ।
ਓਕੇ, ਇਹ ਇਕੱਲੇ ਫੌਜੀਆਂ ਵਾਸਤੇ ਹੁੰਦਾ ਇੱਥੋਂ ਦੇ ਵਾਲਾ।
ਕੈਨੇਡੀਅਨ ਆਹ ਇਕੱਲੇ ਫੌਜੀਆਂ ਵਾਸਤੇ ਸਪੈਸ਼ਲ, ਉਹਨਾਂ ਦੀ ਯਾਦ 'ਚ ਇਹ ਰੱਖਦੇ, ਉਹਨਾਂ ਨੂੰ ਯਾਦ ਕਰਨ ਵਾਸਤੇ, ਤਾਂ ਹੀ ਇਹਨੂੰ ਰਿਮੈਂਬਰੈਂਸ ਡੇ ਕਹਿੰਦੇ ਆ ਵੀ ਅਸੀਂ ਉਹਨਾਂ ਨੂੰ ਯਾਦ ਕਰਦੇ ਆ ਸ਼ਹੀਦੀਆਂ ਨੂੰ।
ਸਹੀ ਹੈ ਯਾਰ। ਹਾਂ ਹਾਂ ਹਾਂ, ਅੱਜ ਤਾਈਓ ਫਿਰ ਸਾਰੇ ਗੋਰੇ ਕੰਮ ਵੀ ਕੋਈ ਨਹੀਂ ਕਰ ਰਹੇ ਨਾ।
ਕੋਈ ਨਹੀਂ ਕਰਦਾ।
ਸਹੀ, ਅੱਜ ਤਾਈਓ ਖਾਲੀ ਬਹੁਤ ਪਈਆਂ ਸੜਕਾਂ, ਮੈਂ ਦੇਖੀ ਜਾਂਦਾ ਜਿੰਨੇ ਵੀ ਇੱਥੇ।
ਹਾਂ, ਸਾਰੇ ਛੁੱਟੀ ਤੇ ਅੱਜ।
ਦੱਸੀ ਚੱਲ ਇਹਦੇ ਬਾਰੇ ਸਾਰਾ ਕੁਝ।
ਇਹ ਇੱਥੇ ਵਿਨੀਪੈਗ ਦਾ ਹਿਊਮਨ ਰਾਈਟਸ ਮਿਊਜ਼ੀਅਮ ਹੈ।
ਆਹ ਵਾਲਾ।
ਹਾਂ, ਇਹ ਉਹ ਲੋਕਾਂ ਦੀ ਯਾਦ 'ਚ ਬਣਾਇਆ ਹੋਇਆ ਜਿਨ੍ਹਾਂ ਨੇ ਮਨੁੱਖਤਾ ਦੀ ਭਲਾਈ ਵਾਸਤੇ ਕੋਈ ਨਾ ਕੋਈ ਕੰਮ ਕੀਤਾ ਗਾ।
ਓਕੇ,
ਤੇ ਇੱਥੇ ਗਾਂਧੀ ਦਾ ਬੁੱਤ ਵੀ ਇਹਦੇ ਬਾਹਰ ਤੁਸੀਂ ਦੇਖਿਆ ਹੋਊ, ਗਾਂਧੀ ਦਾ ਬੁੱਤ ਵੀ ਲੱਗਿਆ ਹੋਇਆ, ਮਹਾਤਮਾ ਗਾਂਧੀ ਦਾ।
ਮਹਾਤਮਾ ਗਾਂਧੀ ਦਾ। ਇਹ ਆਪਣੇ ਵਾਲੇ ਤਾਂ ਇੱਥੇ ਕਾਹਤੋਂ ਲਾ ਰੱਖਿਆ, ਇਹ ਨਹੀਂ ਸਮਝ ਆਈ।
ਉਹ ਦੁਨੀਆ ਦੇ ਵਿੱਚ ਜਿੱਥੇ ਵੀ ਕਿਸੇ ਨੇ ਵੀ ਮਤਲਬ ਮਨੁੱਖਤਾ ਦੀ ਸੇਵਾ ਜਾਂ ਉਹਦੇ ਵਾਸਤੇ ਕੋਈ ਕੰਮ ਕੀਤਾ ਨਾ, ਤਾਂ ਉਹਦੇ ਲਈ ਲਾਇਆ। ਇਹਦੇ ਅੰਦਰ ਜਸਵੰਤ ਸਿੰਘ ਖਾਲੜਾ ਦਾ ਵੀ ਲੱਗਿਆ ਹੋਇਆ ਫੋਟੋ, ਮੈਂ ਅੰਦਰੋਂ ਵੀ ਵਿਜ਼ਿਟ ਕੀਤਾ ਹੋਇਆ, ਉਹਦੀ ਫੋਟੋ ਵੀ ਲੱਗੀ ਹੈ, ਉਹਦੇ ਬਾਰੇ ਲਿਖਿਆ ਵੀ ਹੋਇਆ ਵੀ ਇਹ ਬੰਦੇ ਨੇ ਇੰਨੀਆਂ ਲਾਸ਼ਾਂ ਬਾਰੇ ਪਤਾ ਕੀਤਾ ਸੀ, ਉਹ ਸਾਰਾ ਕੁਝ ਇਹਦੇ ਵਿੱਚ ਦਿੱਤਾ ਹੋਇਆ। ਉਹ ਰਿਹਾ ਸਾਹਮਣੇ ਗਾਂਧੀ ਦਾ ਬੁੱਤ, ਜੇ ਤੂੰ ਦਿਖਾ ਸਕਦਾ ਤਾਂ।
ਸਹੀ ਆ। ਉਹ ਖੜੇ ਜੀ ਮਹਾਤਮਾ ਗਾਂਧੀ ਸਾਹਿਬ। ਆ ਜੀ ਵਿਨੀਪੈਗ ਦਾ ਡਾਊਨਟਾਊਨ, ਆ ਰੇਲਵੇ ਸਟੇਸ਼ਨ ਆ। ਹੁਣ ਅਸੀਂ ਚੱਲੇ ਆ ਫੋਕਸ ਤੇ ਘੁੰਮ ਘੁਮਾ ਕੇ। ਵਿਨੀਪੈਗ 'ਚ ਦੇਖਣ ਨੂੰ ਮੋਸਟਲੀ ਤਾਂ ਫੇਮਸ ਜਗ੍ਹਾ ਤਾਂ ਇਹੀ ਹੈ ਫੋਕਸ, ਵੈਸੇ ਤਾਂ ਹੋਰ ਬਥੇਰੀਆਂ ਥਾਵਾਂ ਨੇ ਇੱਥੇ। ਉਧਰ ਹੀ ਚੱਲ ਵੜਨਾ ਸੀ।
ਨਹੀਂ, ਆਪਾਂ ਗੱਡੀ ਉੱਥੇ ਲਾ ਕੇ।
Okay, Canadian Pacific.
ਜਿਨ੍ਹਾਂ ਨੂੰ ਯਾਰ ਮਤਲਬ ਕਿ ਵੀ ਕੋਈ ਸ਼ਾਂਤ ਸ਼ਹਿਰ ਪਸੰਦ ਆ, ਫਿਰ ਉਹਨਾਂ ਲਈ ਤਾਂ ਵਿਨੀਪੈਗ ਬੈਸਟ ਆ।
ਡਾਊਨਟਾਊਨ ਛੱਡ ਕੇ ਬਾਕੀ ਸਾਰੇ ਕਿਤੇ ਸ਼ਾਂਤੀ ਹੈ ਮਤਲਬ ਨੇੜੇ ਏਰੀਆ ਛੱਡ ਕੇ।
ਸਹੀ ਗੱਲ ਆ। ਇਹਦਾ ਤਾਂ ਡਾਊਨਟਾਊਨ ਵੀ ਨਿੱਕਾ ਜਿਹਾ, ਇਹਦਾ ਕਿਹੜਾ ਇਹਦਾ ਨਹੀਂ ਇੰਨਾ ਫਰਕ ਪੈਂਦਾ।
ਹਾਂ, ਸਹੀ ਗੱਲ।
ਆ ਵੀ ਬਸ ਤੂੰ ਅੱਜ ਤੇਰਾ ਲਾਸਟ ਹੀ ਇੱਥੇ ਪਾਣੀ ਪੂਣੀ ਤੈਨੂੰ ਦੇਖਣ ਨੂੰ ਮਿਲੂਗਾ, ਇਸ ਤੋਂ ਬਾਅਦ ਬਸ ਪਾਣੀ ਖਤਮ ਹੋ ਜਾਊਗਾ।
ਹਾਂ, ਫਿਰ
ਬਰਫ਼ ਤੈਨੂੰ ਦੇਖਿਆ ਕਰੂਗੀ ਪੂਰੀ।
ਜੰਮ ਜਾਣਾ, ਸਕੇਟਿੰਗ ਸ਼ੁਰੂ ਹੋ ਜੂ ਇੱਥੇ।
ਸਕੇਟਿੰਗ ਸ਼ੁਰੂ ਹੋ ਜਾਊਗੀ ਫਿਰ ਉਸ ਤੋਂ ਬਾਅਦ।
ਆਹ ਅੱਜ ਵੀ ਸਨੋ ਆ ਰਹੀ ਆ ਉਹਦੇ ਵਿੱਚ।
ਪਾਣੀ ਦੇਖ ਯਾਰ ਕਿੰਨਾ ਸੋਹਣਾ ਲੱਗ ਰਿਹਾ ਹਨਾ, ਕਿਆ ਬਾਤ ਐ ਲੱਗਦਾ ਇਹ। ਧਿਆਨ ਨਾਲ ਦੇਖਿਓ ਪਾਣੀ ਨੂੰ, ਬਾਤ ਹੀ ਅਲੱਗ ਹੈ।
ਉਹ ਦੇਖ ਆਈਸ ਹਲੇ ਵੀ ਉਹ ਪਾਣੀ ਦੇ ਵਿੱਚ ਵਿੱਚ ਆ, ਵਿੱਚ ਟੋਟੇ ਆਈਸ ਦੇ ਉਹ ਅੱਗੋਂ ਆ ਰਹੇ ਆ ਜਿਹੜੇ। ਪਾਣੀ ਦੇ ਕਿੰਨਾ ਲੈ ਗਿਆ ਇੱਧਰ ਕੋਲੇ।
ਬਸ ਇਹ ਖਤਮ ਹੋ ਗਿਆ ਯਾਰ ਹੁਣ ਤਾਂ, ਮੈਂ ਦੇਖੀ ਨਾ ਆਪ।
ਬਸ ਜੰਮ ਜਾਣਾ ਹੁਣ ਇਹਨੇ
ਪਹਿਲਾਂ ਦੇਖ ਲੈ ਕਿੰਨਾ ਕਿੰਨਾ ਪਾਣੀ ਹੁੰਦਾ ਸੀ ਇੱਥੇ।
ਪਿੱਛੇ ਜੰਮਣੀ ਸ਼ੁਰੂ ਹੋ ਗਈ ਨਾ ਇੱਥੇ ਹਲੇ ਸਿਟੀ ਕਰਕੇ ਟੈਂਪਰੇਚਰ
ਠੰਡ ਲੱਗ ਰਹੀ ਯਾਰ, ਆਹ ਕੈਮਰਾ ਫੜਨਾ ਵੀ ਔਖਾ ਹੈ। ਇਹ ਹੈ ਜੀ ਫੋਕਸ ਮਾਰਕੀਟ। ਕੌਣ ਕਹਿੰਦਾ ਵਿਨੀਪੈਗ ਸੋਹਣਾ ਨਹੀਂ?
ਦੇਖਣ ਵਾਲੇ ਦੀ ਨਜ਼ਰ ਚ ਟੇਸਟ ਆਫ ਸ੍ਰੀਲੰਕਾ ਦੇਖਾਂਗੇ ਇਹਦਾ।
ਇਹ ਫੂਡ ਕੋਰਟ ਹੈ ਜੀ। ਕੀ ਬਾਤ ਹੈ ਵਿਨੀਪੈਗ।
ਅੱਛਾ, ਉਹ ਵੀ ਮਿੱਤਰੋ, ਇਹੋ ਜਿਹੀ ਲਾਈਟਿੰਗ ਜਿਹੜੀ ਹੈਗੀ ਹੈ ਤੁਸੀਂ ਆਪਣੇ ਦੀਵਾਲੀ ਵੇਲੇ ਬਾਜ਼ਾਰਾਂ 'ਚ ਉੱਥੇ ਲੱਗੀ ਹੋਈ ਦੇਖੀ ਹੋਣੀ ਹੈ, ਪਰ ਇੱਥੇ 365 ਦਿਨ, ਜੇ ਲੀਪ ਵਾਲਾ ਸਾਲ ਹੋਵੇ 366 ਦਿਨ, ਇਹ ਲੱਗੀ ਰਹਿੰਦੀ, ਲੱਗੀ ਮਿਲੂ ਤੁਹਾਨੂੰ ਸ਼ਾਮ ਨੂੰ।
ਹਾਂ,
ਤੇ ਇਸੇ ਡਾਇਲਾਗ ਦੇ ਨਾਲ ਆਪਾਂ ਪੂਰਾ ਕਰਦੇ ਹਾਂ ਅੱਜ ਦਾ ਵਲੌਗ ਮਿੱਤਰੋ। ਤੇ ਮਾੜਾ ਕਮੈਂਟ ਕਰਕੇ ਦੱਸੋ ਵੀ ਲਾਈਟਾਂ ਤੁਹਾਨੂੰ ਪਸੰਦ ਆਈਆਂ ਕਿ ਨਹੀਂ।
ਸਤਿ ਸ਼੍ਰੀ ਅਕਾਲ।
ਅਗਲੀ ਵਾਰ ਤੁਹਾਨੂੰ ਕੋਈ ਹੋਰ ਵੀਡੀਓ 'ਚ ਨਵੀਂ ਜਗ੍ਹਾ ਲੈ ਕੇ ਚੱਲਾਂਗੇ। ਤੇ ਖੁਸ਼ ਰਹੋ ਯਾਰ, ਨਜ਼ਾਰੇ ਲਓ ਜ਼ਿੰਦਗੀ ਦੇ, ਠੀਕ ਹੈ, ਵਸਦੇ ਹੱਸਦੇ ਰਹੋ।
See you all. Okay, bye guys.